ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਸੋ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੰਜ ਸੌ ਤੇਰਾਂ ਜਿਹੜਾ
ਇਹ ਨਾਮ ਲਿਖਿਆ ਨਹੀਂ, ਫਰਾਡ ਕਰਦੇ ਆ, ਲੋਕਾਂ ਤੋਂ ਪੈਸੇ ਲੈਂਦੇ ਆ ਬਸ।
ਇੱਕ ਏਜੰਟ ਵੱਲੋਂ ਜਿਹੜੀ ਫਿਰ ਠੱਗੀ ਕੀਤੀ ਗਈ ਹੈ।
ਖਬਰ ਆ ਰਹੀ ਹੈ ਇਸ ਵੇਲੇ ਬਾਹਰ ਭੇਜਣ ਦੇ ਨਾਮ ਤੇ ਦੇਖ ਲਓ ਕਿਹੜੇ ਕੰਮ ਕੀਤੇ ਇਸ ਵਕਤ ਤੇ।
ਸੋ ਪਾਰਟੀ ਸਾਹਮਣੇ ਹੈ, ਗੱਲਬਾਤ ਕਰਾਂਗੇ।
ਸੋ ਇੱਥੇ ਬਾਹਰ ਖੜੇ ਏਜੰਟ ਦੇ ਦਫ਼ਤਰ ਦੇ ਬਾਹਰ ਜੀ।
ਹਾਂਜੀ ਭਾਈ, ਕੀ ਨਾਂ ਕੀ ਆਪਣਾ? ਨਾਂ ਕੀ ਭਾਈ ਆਪਣਾ?
ਮੇਰਾ ਨਾਮ ਰੇਸ਼ਮਾ।
ਹਾਂਜੀ।
ਕੀ ਗੱਲ ਕੀ ਹੋਈ ਭਾਜੀ?
ਗੱਲ ਇਹ ਹੋਈ ਹੈ, ਇਹਨਾਂ ਨੂੰ ਪੇਮੈਂਟ ਦਿੱਤੀ ਸੀ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਵੀਜ਼ੇ ਦੀ।
ਮੇਰਾ ਲਾਈਵ ਨਹੀਂ ਚੱਲਦਾ ਪਿਆ ਮੇਰਾ ਯਾਰ, ਨੈਟ ਨਹੀਂ ਚੱਲਦਾ ਪਿਆ ਇੱਥੇ।
ਅੱਛਾ,
ਇੱਥੋਂ ਖੋਲ ਦੇ।
ਠੀਕ ਹੈ, ਇਹਨਾਂ ਨੂੰ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਪੇਮੈਂਟ ਵੀਜ਼ੇ ਦਿੱਤੀ ਸੀ, ਇਹਨਾਂ ਨੇ ਵੀਜ਼ਾ ਕਢਾ ਕੇ ਦਿੱਤਾ, ਠੀਕ ਹੈ, ਉਹ ਵੀ ਪੈਂਤੀ ਸੌ ਚਾਰ ਹਜ਼ਾਰ ਦਾ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਟਿਕਟ ਕੋਈ ਨਹੀਂ ਦਿੱਤੀ, ਰੋਜ਼ ਝੂਠ ਬੋਲਦੇ, ਅੱਜ ਕਰਾਉਂਦੇ ਆ, ਅੱਜ ਕਰਾਉਂਦੇ ਆ, ਕੋਈ ਗੱਲ ਨਹੀਂ ਸੁਣ ਰਹੇ। ਹੁਣ ਕਹਿੰਦੇ ਜੋ ਕਰਨਾ ਕਰ ਲਓ। ਹੁਣ ਅਸੀਂ
ਅੱਛਾ
ਹੂੰ
ਇਹਨਾਂ ਨੂੰ ਪੇਮੈਂਟ ਮੰਗੀ ਵੀ ਸਾਡੀ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਪੇਮੈਂਟ ਦੇ ਦਿਓ,
ਅੱਛਾ ਜੀ।
ਹੂੰ
ਪਰ ਇਹ ਕਹਿੰਦੇ ਹੈਗੇ ਵੀ ਇੱਕ ਲੱਖ ਚਾਲੀ ਹਜ਼ਾਰ ਨਹੀਂ, ਅੱਸੀ ਹਜ਼ਾਰ ਆ ਸੀਗਾ, ਤੁਸੀਂ ਗੁਰੂ ਘਰ ਚੜ੍ਹ ਕੇ ਕਹਿ ਦਿਓ ਵੀ ਅੱਸੀ ਹਜ਼ਾਰ ਅਸੀਂ ਪੈਸੇ ਛੱਡ ਜਾਂਗੇ।
ਅੱਛਾ, ਠੀਕ ਹੈ ਭਾਈ।
ਹੂੰ ਹੂੰ
ਠੀਕ ਹੈ, ਇਹਨਾਂ ਨੂੰ ਅਸੀਂ ਸੋਲਾਂ ਤਰੀਕ ਨੂੰ ਪੇਮੈਂਟ ਦੇ ਕੇ ਗਏ ਹਾਂ।
ਕਿੰਨੇ ਦਿਨਾਂ ਤੋਂ ਪੈਸੇ ਫਸੇ ਤੁਹਾਡੇ ਭਾਈ? ਅੱਛਾ
ਤੇ ਕਿਹੜੀ ਕੰਟਰੀ ਦਾ ਵੀਜ਼ਾ ਲਵਾਉਣ ਤੇ ਤੁਹਾਡੀ ਗੱਲਬਾਤ ਹੋਈ ਸੀ?
ਅਜ਼ਰਬਾਈਜਾਨ ਦਾ।
ਕਿਸ ਸਟੱਡੀ ਬੇਸ ਤੇ ਜਾਂ ਕਿਸ ਬੇਸ ਤੇ?
ਸਟੱਡੀ ਬੇਸ ਤੇ ਨਹੀਂ, ਬਸ ਵਰਕ ਤੇ ਹਾਂ ਲਵਾਉਂਦੇ ਸੀ।
ਵਰਕ ਪਰਮਿਟ ਤੇ। ਓਕੇ, ਅੱਛਾ
ਹੂੰ
ਨੈਟ ਨਹੀਂ ਚੱਲਦਾ ਪਿਆ ਮੇਰਾ
ਟੋਟਲ ਕਿੰਨਾ ਖਰਚਾ ਦੱਸਿਆ ਸੀ
ਇੱਕ
ਤੇ
ਇੱਧਰ।
ਇਹਨਾਂ ਨੇ ਤੁਹਾਨੂੰ?
ਮੈਂ ਕੀ ਕਰਾਂ ਹੁਣ?
ਇਹਨਾਂ ਨੇ ਡੇਢ ਲੱਖ ਦੱਸਿਆ ਸੀ, ਕਹਿੰਦੇ ਇੱਕ ਲੱਖ ਚਾਲੀ ਹਜ਼ਾਰ ਦੇ ਦਿਓ ਤੁਸੀਂ।
ਇੱਕ ਫੋਨ ਤੇ ਫੋਨ ਕਿੱਥੇ?
ਅੱਛਾ
ਅੱਛਾ, ਇੱਕ ਲੱਖ ਚਾਲੀ ਹਜ਼ਾਰ ਦੇ ਤੁਸੀਂ।
ਹਾਂ ਹੂੰ
ਅੱਛਾ,
ਟੋਟਲ ਕਿੰਨੇ ਪੈਸੇ ਦਿੱਤੇ ਸੀਗੇ?
ਇੱਕ ਲੱਖ ਚਾਲੀ ਹਜ਼ਾਰ ਦਿੱਤਾ ਬ੍ਰਦਰ, ਮੇਰੇ ਕੋਲ ਰਿਕਾਰਡਿੰਗ ਆ ਉਹਦੀ।
ਕੈਸ਼ ਦਿੱਤਾ ਸੀ ਜਾਂ ਨਹੀਂ ਕੈਸ਼ ਦਿੱਤੀ ਸੀ ਜਾਂ ਕੋਈ ਹੈਗੀ ਤੁਹਾਡੇ ਕੋਲ ਵੀਡੀਓ ਵਗੈਰਾ ਕੋਈ ਰਿਕਾਰਡਿੰਗ?
ਹਾਂ, ਕੈਸ਼ ਦਿੱਤੀ ਹੈ, ਰਿਕਾਰਡਿੰਗ ਆ।
ਸੁਣਾ ਲਓ ਮਾੜੀ।
ਇਹ ਕਿਸ ਚੀਜ਼ ਦੀ ਰਿਕਾਰਡਿੰਗ ਭਾਜੀ? ਉਹ
ਰਿਕਾਰਡਿੰਗ ਮੈਂ ਤੁਹਾਨੂੰ ਸੁਣਾ ਦਿੰਦਾ, ਤੁਸੀਂ ਨਾਲ ਲਾ ਦਿਓ,
ਰਿਕਾਰਡਿੰਗ ਸੁਣਾ ਸਕਦੇ ਭਾਈ? ਸੋ
ਸੁਣਾ ਦਿਓ ਭਾਈ, ਦਿਖਾਓ।
ਮੈਂ ਲਾ ਦਿਓ ਨਾਲ, ਤੁਹਾਨੂੰ ਮੈਂ ਦੇ ਦਿੰਦਾ।
ਤੁਹਾਨੂੰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ, ਦੇਖ ਸਕਦੇ ਹੋ।
ਉਹਨਾਂ ਦੇ ਬਿਆਨ ਲੈ ਲਓ ਪਹਿਲਾਂ, ਅੰਦਰ ਆ ਜਾਓ, ਪੁੱਛ ਲਓ ਉਹਨਾਂ ਨੂੰ ਵੀ।
ਅਹ ਭਾਜੀ ਅਹ ਅੰਦਰ
ਭਾਈ, ਰਿਕਾਰਡਿੰਗ ਸੁਣਾ ਸਕਦੇ ਜਿਹੜੀ ਰਿਕਾਰਡਿੰਗ
ਠੀਕ ਹੈ, ਮੈਂ
ਰਿਕਾਰਡਿੰਗ ਜਿਹੜੀ?
ਤੁਹਾਡੇ ਕੋਲ?
ਰਿਕਾਰਡਿੰਗ ਮੰਗਾ ਕੇ ਸੁਣਾ ਦਿੰਦਾ।
ਅੱਛਾ
ਅੱਛਾ
ਤੇ ਫੇਰ ਭੇਜਿਆ ਨਹੀਂ ਬਾਹਰ ਇਹਨਾਂ ਨੇ?
ਠੀਕ ਹੈ, ਰਿਕਾਰਡਿੰਗ ਤੁਹਾਨੂੰ ਦੇ। ਨਹੀਂ, ਕੁਛ ਨਹੀਂ ਭੇਜਿਆ, ਰੋਜ਼ ਬੇਵਕੂਫ ਬਣਾ ਰਹੇ ਨੇ, ਅੱਜ ਚੜਾਉਣੇ ਆ, ਕੱਲ੍ਹ ਚੜਾਉਣੇ ਆ, ਪਰਸੋਂ ਚੜਾਉਣੇ।
ਭਾਜੀ, ਕਿਸ ਨਾਮ ਤੋਂ ਆਫਿਸ ਹੈ ਜਿਹੜਾ ਏਜੰਟ ਦਾ?
ਇਹ ਵਿਦੇਸ਼ ਯਾਤਰਾ।
ਵਿਦੇਸ਼ ਯਾਤਰਾ ਦੇ।
ਵਿਦੇਸ਼ ਯਾਤਰਾ।
ਹਾਂ, ਆਹ
ਫਲੈਕਸ ਫਲੁਕਸ ਤਾਂ ਲੱਗੇ ਨਹੀਂ ਉਹਨਾਂ ਦੇ।
ਇਹ ਕਿਹੜੀ ਜਗ੍ਹਾ ਤੇ ਆਫਿਸ ਕਰਾ ਭਾਜੀ?
ਸਾਹਮਣੇ ਇਹ ਭਾਜੀ ਗ੍ਰੈਂਡ ਮਾਲ ਦੇ ਲਾਗੇ ਹੀ ਆ ਇਹ।
ਅੱਛਾ
ਅੱਛਾ, ਗ੍ਰੈਂਡ ਮਾਲ ਦੇ
ਹੂੰ ਹੂੰ
ਹਾਂ, ਪੰਜ
ਲਾਗੇ।
ਭਾਈ ਹੋ।
ਨੰਬਰ ਫਲੋਰ ਤੇ ਆ।
ਨਹੀਂ, ਤੁਸੀਂ ਕਿਵੇਂ ਆਏ ਨਾ ਝਾਂਸੇ ਦੇ ਵਿੱਚ ਭਾਜੀ?
ਚਾਂਸ ਇਹਨਾਂ ਦੀ ਵੀਡੀਓ ਦੇਖੀ ਸੀਗੀ,
ਅੱਛਾ,
ਕਿਹੜੀ ਜਗ੍ਹਾ ਦੇਖੀ? ਫੇਸਬੁੱਕ, YouTube?
ਠੀਕ ਹੈ, Facebook ਦੇ ਉੱਤੇ
ਠੀਕ ਹੈ ਜੀ,
ਅੱਛਾ, ਐਡ ਦੇਖੀ ਸੀ ਇਹਨਾਂ ਦੀ।
ਐਡ ਦੇਖੀ ਸੀ, ਐਡ ਦੇਖ ਕੇ ਇਹਨਾਂ ਦੇ ਕੋਲ ਆਏ ਸੀਗੇ। ਇਹ ਕਹਿੰਦੇ ਪੇਮੈਂਟ ਵੀਜ਼ਾ ਲੱਗਣ ਤੋਂ ਬਾਅਦ ਲੈਵਾਂਗੇ।
ਹੂੰ ਹੂੰ ਅੱਛਾ ਜੀ।
ਠੀਕ ਹੈ ਜੀ।
ਪੇਮੈਂਟ ਨੇ ਵੀਜ਼ਾ ਲਵਾਇਆ, ਪਰ ਬੇਵਕੂਫ ਕੱਲਾ ਵੀਜ਼ਾ ਕਢਾ ਕੇ ਦੇਤਾ, ਚੜਾ ਨਹੀਂ ਰਿਹਾ, ਇੱਕ ਮਹੀਨਾ ਹੋ ਗਿਆ।
ਹਾਂ।
ਅੱਛਾ
ਅੱਛਾ, ਇੱਕ ਮਹੀਨੇ ਤੋਂ ਲਗਾਤਾਰ ਗੇੜੇ ਮਾਰਦੇ ਪਏ।
ਪਾਗਲ ਬਣਾ ਰਹੇ ਨੇ
ਭਾਈ, ਕਿੱਦਾਂ ਦੇਖ ਰਹੇ ਤੁਸੀਂ?
ਪਹਿਲਾਂ ਤੁਸੀਂ ਕਦੋਂ ਆਏ ਸੀ ਇਹਨਾਂ ਫਸਟ ਡੇ?
ਭਾਜੀ, ਹੁਣ ਮੇਰੇ ਮਾਈਂਡ 'ਚ ਨਹੀਂ ਹੈਗਾ।
ਭਾਈ, ਇੱਕ ਮਿੰਟ, ਨਾਮ ਦੱਸੋ, ਨਾਮ ਕੀ ਪਹਿਲਾਂ ਆਪਣਾ?
ਹੂੰ ਹੂੰ
ਮੇਰਾ ਨਾਮ ਵੈਸੇ ਨਿਕਨੇਮ ਗੈਵੀ ਆ, ਠੀਕ ਹੈ, ਬਰਨਾਲਾ।
ਕਿਹੜੀ ਜਗ੍ਹਾ ਰਹਿਣ ਵਾਲੇ ਤੁਸੀਂ? ਬਰਨਾਲੇ ਤੋਂ। ਕੀ ਗੱਲ ਕੀ ਹੋਈ ਹੁਣ ਦੱਸੋ।
ਗੱਲ ਇਹ ਹੋਈ ਆ ਵੀ ਇਹਨਾਂ ਨੂੰ ਪੇਮੈਂਟ ਦਿੱਤੀ ਸੀਗੀ, ਇਹਨਾਂ ਨੂੰ ਇੱਕ ਲੱਖ ਚਾਲੀ ਹਜ਼ਾਰ ਰੁਪਈਆ।
ਕਿਹਨਾਂ ਨੂੰ ਪੇਮੈਂਟ ਦਿੱਤੀ ਸੀ?
ਕੀ ਨਾਮ ਇਹਨਾਂ ਦਾ ਜੀ?
ਠੀਕ ਹੈ, ਇਹ ਵਿਦੇਸ਼ ਯਾਤਰਾ ਵਾਲੇ ਨੇ, ਇਹਨਾਂ ਦਾ ਮੈਨੂੰ ਨਾਮ ਨਹੀਂ ਪਤਾ ਇਹਨਾਂ ਦੇ ਓਨਰ ਦਾ ਕੀ ਹੈ।
ਨਾਮ ਕੀ ਉਹਨਾਂ ਦਾ? ਹੂੰ।
ਠੀਕ ਹੈ, ਹੁਣ ਇਹ ਵਿਦੇਸ਼ ਯਾਤਰਾ, ਠੀਕ ਹੈ, ਪੰਜ ਨੰਬਰ ਫਲੋਰ ਤੇ ਹੈ, ਗ੍ਰੈਂਡ ਮਾਲ ਦੇ ਲਾਗੇ।
ਨਹੀਂ, ਆਫਿਸ ਦਾ ਨਾਮ ਕੀ ਉਹਦਾ? ਅੱਛਾ ਜੀ, ਕੀ ਗੱਲ ਕੀ ਹੋਈ? ਠੀਕ ਹੈ, ਕੀ ਗੱਲ ਹੋਈ?
ਹੂੰ ਹੂੰ
ਠੀਕ ਹੈ, ਪਰ ਇਹ ਗੱਲ ਸੁਣਨੀ ਹੈ ਕੋਈ ਵੀ।
ਹੂੰ।
ਇਹ ਕਹਿੰਦੇ ਅਸੀਂ ਤੁਹਾਨੂੰ ਦੋ ਦਿਨਾਂ ਨੂੰ ਕੰਪਨੀ ਤੋਂ ਪੈਸੇ ਮੁੜਵਾ ਕੇ ਦੇਵਾਂਗੇ, ਐਂ ਕਰਾਵਾਂਗੇ, ਉੱਦਾਂ ਕਰਾਵਾਂਗੇ।
ਹੂੰ।
ਭਾਜੀ ਕੁਛ ਨਹੀਂ, ਲਾਰੇ ਲਾ ਰਹੇ ਨੇ ਇੱਕ ਮਹੀਨੇ ਤੋਂ।
ਨਹੀਂ, ਪੈਸੇ ਕੰਪਨੀ ਨੂੰ ਦਿੱਤੇ ਕਿ ਇਹਨਾਂ ਨੂੰ ਦਿੱਤੇ ਸੀ?
ਇਹਨਾਂ ਨੂੰ ਦਿੱਤੇ ਆ ਭਾਜੀ, ਅਸੀਂ ਇਹਨਾਂ ਨੂੰ ਦਿੱਤੇ ਆ, ਇਹ ਬੇਵਕੂਫ ਬਣਾਉਂਦੇ ਆ।
ਫੇਰ ਕਾਹਤੋਂ ਕੰਪਨੀ ਨੂੰ ਮੋਹਰੇ ਕਰਦੇ ਆ? ਹੂੰ ਹੂੰ
ਇਹ ਇਹ ਅਸੀਂ ਇੱਕ ਲੱਖ ਚਾਲੀ ਹਜ਼ਾਰ ਦਿੱਤਾ, ਇਹ ਕਹਿੰਦੇ ਅੱਸੀ ਹਜ਼ਾਰ ਦਿੱਤਾ।
ਟੋਟਲ ਕਿੰਨੇ ਪੈਸੇ ਦਿੱਤੇ ਤੁਸੀਂ?
ਮੈਂ ਕਿਹਾ ਗੁਰੂ ਘਰ ਤੋਂ ਵੱਡੀ ਚੀਜ਼ ਕੋਈ ਨਹੀਂ
ਅੱਛਾ ਜੀ।
ਨਹੀਂ, ਪੈਸੇ ਗੂਗਲ ਪੇ ਦਿੱਤੇ, ਕੈਸ਼ ਦਿੱਤੇ?
ਭਾਜੀ। ਕੈਸ਼ ਲੈਤੇ ਇਹਨਾਂ ਨੇ, ਇਹਨਾਂ
ਅੱਛਾ
ਕੈਸ਼ ਦਿੱਤੇ।
ਦੇ ਕੈਮ ਕੈਮਰੇ 'ਚ ਰਿਕਾਰਡਿੰਗ ਵੀ ਹੋਊਗੀ ਸੋਲਾਂ ਤਰੀਕ ਦੀ।
ਅੱਛਾ।
ਅੱਛਾ ਜੀ।
ਠੀਕ ਹੈ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਦਿੱਤਾ ਇਹਨਾਂ ਨੂੰ।
ਹੁਣ ਭਾਜੀ ਕੀ ਗੱਲਬਾਤ ਹੋ ਰਹੀ ਪੂਰੀ ਤੁਹਾਡੀ ਇੱਥੇ?
ਇਹ ਕੁਛ ਨਹੀਂ ਸੁਣ ਰਹੇ ਯਾਰ ਭਾਜੀ, ਦੋ ਦੋ ਦਿਨ, ਚਾਰ ਚਾਰ ਦਿਨ ਪਾ ਰਹੇ ਨੇ।
ਮੌਕੇ ਤੇ ਪੁਲਿਸ ਆਈ, ਉਹਨਾਂ ਨੂੰ ਕੀ ਸਵਾਸ਼ਨ ਦਿੱਤਾ ਹੈ?
ਪੁਲਿਸ ਆਈ ਹੈ, ਪੁਲਿਸ ਵਾਲਿਆਂ ਨੂੰ ਕਹਿੰਦੇ ਸਾਨੂੰ ਕੱਲ ਨੂੰ ਉੱਥੇ ਥਾਣੇ ਸੱਦ ਲਓ ਜਾਂ ਦੋ ਦਿਨ ਦੇ ਦਿਓ, ਅਸੀਂ ਸੋਲੂਸ਼ਨ ਲੈ ਕੇ ਦੱਸਾਂਗੇ ਵੀ ਕੀ
ਅੱਛਾ,
ਨਹੀਂ, ਇਹਨਾਂ ਕੋਲ ਸਾਇੰਸ ਆਦਾ ਇੱਥੇ ਪੁੱਛਿਆ ਜੀ ਪੁਲਿਸ ਨੂੰ?
ਬਣਦਾ। ਭਾਜੀ ਤੁਸੀਂ ਆ ਜਾਓ, ਗੱਲ ਕਰੋ, ਤੁਸੀਂ ਆ ਜਾਓ।
ਲਾਇਸੈਂਸ ਹੈਗਾ ਭਾਈ?
ਨਹੀਂ, ਇੱਕ ਮਿੰਟ ਗੱਲ ਤਾਂ ਸੁਣ ਲਓ, ਆਪਾਂ ਗੱਲ ਕਰ ਲਾਂਗੇ।
ਹੂੰ
ਤੁਸੀਂ ਇਹਨੇ ਝਾਕੇ ਕੀਤਾ, ਫਸਿਆ ਹੀ ਕੀਤਾ।
ਮੈਂ ਵੀਡੀਓ ਦੇਖੀ ਸੀ ਇਹਨਾਂ ਦੀ ਫੇਸਬੁੱਕ ਤੇ।
ਹੂੰ
ਅੱਛਾ, ਕੀ ਇਹ ਪੇਜ ਤੇ ਦੇਖੀ ਵੀਡੀਓ, ਕਾਹਦੇ ਵਾਸਤੇ ਦੇਖੀ?
ਹਾਂ, ਫੇਸਬੁੱਕ ਦੀ ਦੇਖੀ ਸੀ, ਐਡ ਆ ਰਹੀ ਸੀਗੀ, ਉਹ ਤੇ ਇਹਨਾਂ ਨਾਲ ਗੱਲ ਹੋਈ ਸੀਗੀ।
ਅੱਛਾ ਜੀ, ਅੱਛਾ, ਵੀ ਗੱਲ ਹੋਈ, ਕੀ ਕਹਿੰਦੇ ਵੇ?
ਹੂੰ ਕਿਹੜੀ ਜਗ੍ਹਾ ਜਾਣਾ ਸੀ?
ਅਜ਼ਰਬਾਈਜਾਨ।
ਅਜ਼ਰਬਾਈਜਾਨ,
ਹਮ
ਹੂੰ
ਓਕੇ। ਕਿੰਨੇ ਦੀ ਟੋਟਲ ਗੱਲ ਹੋਈ ਸੀ, ਕਿੰਨੇ ਪੈਸੇ ਲੈਣਗੇ ਤੁਹਾਡੇ ਕੋਲ?
ਠੀਕ ਹੈ, ਇਹ ਇਹਨਾਂ ਨੇ ਡੇਢ ਮੰਗਿਆ ਸੀ, ਇੱਕ ਚਾਲੀ ਚ ਗੱਲ ਹੋਈ ਸੀ ਇਹਨਾਂ ਨਾਲ।
ਲਾਸਟ ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚ।
ਹਾਂ,
ਅੱਛਾ ਜੀ, ਤੇ ਕਿੰਨੇ ਪੇਮੈਂਟ ਤੁਸੀਂ ਪਹਿਲਾਂ ਦੇ ਦਿੱਤੀ ਸੀ?
ਇੱਕ ਲੱਖ ਚਾਲੀ ਹਜ਼ਾਰ ਹੀ ਦਿੱਤਾ ਪੂਰਾ।
ਪੂਰਾ ਹੀ ਦਿੱਤਾ ਸੀ।
ਅੱਛਾ, ਫੁੱਲ ਐਂਡ ਫਾਈਨਲ ਪੇਮੈਂਟ ਕਰਤੀ ਜੀ।
ਹਾਂ, ਦੇਤੀ।
ਅੱਛਾ।
ਤੇ ਕਿੰਨੇ ਦਿਨ ਪਹਿਲਾਂ ਦਿੱਤੀ ਸੀ ਪੇਮੈਂਟ ਤੁਸੀਂ?
ਠੀਕ ਹੈ, ਉਹ ਸੋਲਾਂ ਤਰੀਕ ਨੂੰ ਦਿੱਤੀ ਸੀ।
ਸੋਲਾਂ, ਪਿਛਲੇ ਮਹੀਨੇ। ਤੇ ਅੱਜ ਕਿੰਨੀ ਤਰੀਕ ਹੋ ਗਈ ਤੇ ਕਿੰਨੇ ਦਿਨ ਹੋ ਗਏ ਲਗਾਤਾਰ ਤੁਹਾਨੂੰ ਗੇੜੇ ਮਾਰਦੇ ਨੂੰ?
ਹਾਂ, ਪਿਛਲੇ ਮਹੀਨੇ। ਤੁਹਾਡੇ ਸਾਹਮਣੇ ਭਾਜੀ, ਹੁਣ ਸਾਡਾ ਅੱਠਵਾਂ ਨੌਵਾਂ ਗੇੜਾ।
ਅੱਛਾ,
ਅੱਛਾ ਜੀ।
ਸਰ, ਮੌਕੇ ਤੇ ਪ੍ਰਸ਼ਾਸਨ ਪਹੁੰਚੀ ਹੈ, ਕਿਹੜੇ ਨੰਬਰ ਥਾਣੇ ਦੀ ਪਹੁੰਚੀ ਹੈ?
ਪ੍ਰਸ਼ਾਸਨ ਵੀਰੇ
ਸੋ ਮੌਕੇ ਤੇ ਦੇਖ ਸਕਦੇ ਹੋ ਜਿਹੜੀ
ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ
ਇੱਕ ਸੌ ਬਾਰਾਂ ਤੇ
ਪੁਲਿਸ ਜਿਹੜੀ ਪਹੁੰਚੀ ਹੋਈ ਹੈ ਪੀਸੀਆਰ ਦੀ, ਸੋ ਗੱਲਬਾਤ ਕਰਾਂਗੇ।
ਮੌਕੇ ਤੇ ਪਹੁੰਚਿਆ ਹੈ, ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਪੀਸੀਆਰ ਦੀ ਟੀਮ।
ਸਰ, ਕੀ ਨਾਮ ਹੈ ਆਪਣਾ ਜੀ?
ਕੀ ਨਾਂ ਕੀ ਸਰ ਆਪਣਾ?
ਕੀ ਸਰ ਗੱਲ ਕੀ ਹੋਈ, ਇਨਫੋਰਮੇਸ਼ਨ ਕੀ ਆਈ ਸੀ ਤੁਹਾਨੂੰ?
ਗੱਲ ਇਹ ਹੈ ਨਾ, ਮੁੰਡਾ ਜਾਣਾ ਹੀ ਬਾਹਰ, ਇਹਨੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਦਿੱਤਾ।
ਸਰ, ਇਹਨਾਂ ਕੋਲ ਲਾਇਸੈਂਸ ਵਗੈਰਾ ਹੈਗਾ ਵੀ?
ਪਹਿਲਾਂ ਮੈਟਰ ਪਤਾ ਚਲੋ।
ਇਹਦੇ ਬਾਰੇ ਕੋਈ ਆਪਾਂ ਕੋਈ ਪੜਤਾਲ ਨਹੀਂ ਕੀਤੀ ਹੈਗੀ।
ਨਹੀਂ, ਤੁਸੀਂ ਅੱਧਾ ਘੰਟਾ ਹੋ ਗਿਆ ਅੰਦਰ ਬੈਠੇ ਨੂੰ। ਯਾਰ ਇੱਕ ਮਿੰਟ,
ਇਹ ਮੈਂ ਲਾਇਸੈਂਸ ਜ਼ਰੂਰ ਦੇਖਣਾ ਹੈ, ਮੈਂ ਤਾਂ ਕੰਪਲੇਂਟ ਤੇ ਆਇਆ।
ਨਹੀਂ, ਕੀ ਕੰਪਲੇਂਟ ਕੀ ਆਈ ਸੀ
ਨਹੀਂ ਨਹੀਂ, ਕਿਉਂ ਨਹੀਂ ਦੇਣਾ?
ਨਹੀਂ,
ਸਰ?
ਸੰਸਦ ਦੇਖਣ ਦਾ
ਲਾਇਸੈਂਸ
ਕੰਪਲੇਂਟ,
ਮਤਲਬ ਬਣਦਾ ਉਹ ਜਿਹਨੂੰ ਪਤਾ।
ਮੇਰਾ ਲਾਇਸੈਂਸ ਦਾ ਕੋਈ ਰਾਈਟ ਹੀ ਨਹੀਂ, ਮੈਂ ਲਾਇਸੈਂਸ ਥੋੜ੍ਹਾ ਦੇਖਣਾ ਹੈ।
ਹੂੰ ਹੂੰ ਨਹੀਂ, ਉਹ ਜਿਹਨੂੰ ਪਤਾ ਡੀਸੀ ਸਾਹਿਬ ਵੱਲੋਂ ਨਾ।
ਡੀਸੀ ਸਾਹਿਬ ਵੱਲੋਂ ਤਾਂ ਹੈਗਾ ਵੀ ਬੈਠੇ ਆ ਤਾਂ ਉਹਨੂੰ ਕੰਪਲੇਂਟ ਦੋਗੇ, ਲਾਇਸੈਂਸ ਦੀ ਲਾਇਸੈਂਸ ਚੈੱਕ
ਇੱਕ ਮਿੰਟ, ਕੰਪਲੇਂਟ
ਸਰ, ਤੁਹਾਨੂੰ ਇਨਫੋਰਮੇਸ਼ਨ ਕੀ ਆਈ ਸੀ, ਤੁਸੀਂ
ਕਰਾਂਗੇ।
ਸਰ, ਕੀ ਵਾਇਰਲੈਸ ਕੀ
ਸਾਨੂੰ ਇਨਫੋਰਮੇਸ਼ਨ
ਕਿਸ ਆਧਾਰ?
ਹੋਈ ਸੀ ਤੁਹਾਨੂੰ?
ਜਿਹੜੀ ਆ ਉਹ ਮੇਰੇ ਤੋਂ ਸੁਣ ਲਓ।
ਹਾਂਜੀ, ਦੱਸੋ ਸਰ।
ਕੀ ਵਾਇਰਲੈਸ ਹੋਈ ਜੀ?
ਇਹ ਇੱਕ ਸੌ ਬਾਰਾਂ ਦੀ ਕਾਲ ਗਈ ਆ, ਇੱਕ ਸੌ ਬਾਰਾਂ ਦੀ ਕਾਲ ਤੇ ਮੈਂ ਆਇਆ।
ਅੱਛਾ ਅੱਛਾ।
ਕੀ ਇਨਫੋਰਮੇਸ਼ਨ ਕੀ ਆਈ ਸੀ ਤੁਹਾਨੂੰ?
ਉੱਥੇ ਇਹਨੇ ਕਿਹਾ ਵੀ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਅਸੀਂ ਦਿੱਤਾ ਆ।
ਅੱਛਾ ਜੀ।
ਇਹਨੇ ਕਿਹਾ ਵੀਜ਼ਾ ਆ ਗਿਆ, ਵੀਜ਼ਾ ਆ ਗਿਆ, ਵੀਜ਼ਾ ਬਾਅਦ ਟਿਕਟ ਵੀ ਇਹਦੀ ਹੋ ਗਈ।
ਹੂੰ
ਉਹ ਟਿਕਟ ਜਾਣ ਤੋਂ ਪਹਿਲਾਂ ਦੋ ਦਿਨ ਕੈਂਸਲ ਕਰਾਤੀ ਤੇ ਉਹਦਾ ਹੀ ਚੱਕਰ ਆ, ਦਸ ਪੰਦਰਾਂ ਦਿਨ ਦਾ ਹੋ ਗਏ
ਅੱਛਾ ਜੀ। ਕੀ ਨਾਮ ਕੀ ਇਮੀਗ੍ਰੇਸ਼ਨ ਦਫ਼ਤਰ ਦਾ ਜੀ?
ਸਰ, ਇਹਨਾਂ ਦਾ ਬਿਨਾਂ ਲਾਇਸੈਂਸ ਤੋਂ ਦਫ਼ਤਰ ਖੋਲ ਸਕਦੇ ਆ
ਹੈਂ।
ਇਮੀਗ੍ਰੇਸ਼ਨ ਦਫ਼ਤਰ ਦਾ ਨਾਮ ਕੀ ਹੈ ਜੀ?
ਆਪਣਾ? ਬਿਨਾਂ ਲਾਇਸੈਂਸ ਤੋਂ ਦਫ਼ਤਰ ਖੋਲ ਨਹੀਂ ਭਾਈ,
ਯਾਰ ਮੈਨੂੰ ਫਾਲਤੂ ਨਾ ਗੱਲ ਕਰ, ਜਿਹੜੀ ਗੱਲ ਕੰਪਲੇਂਟ ਹੈ ਮੈਨੂੰ ਉਹ ਨਹੀਂ ਗੱਲ ਕਰ।
ਨਹੀਂ ਸਰ, ਤੁਸੀਂ ਆਫਿਸ ਆਏ
ਨਹੀਂ ਤੁਹਾਡੇ ਕੀ ਪੁੱਛਣਾ ਤੁਸੀਂ ਆਫਿਸ ਆਏ ਹੋ
ਮੈਂ
ਆ ਸਰ।
ਸਰ?
ਪੈਸੇ ਦੀ ਕੰਪਲੇਂਟ ਉਹ ਗੱਲ ਕਰਨੀ ਆ ਤੁਹਾਡੇ
ਸਰ
ਹਾਂਜੀ, ਨਹੀਂ ਨਹੀਂ, ਤੁਸੀਂ
ਨਾਲ, ਹੋਰ ਕਿਹੜੀ ਗੱਲ ਆ?
ਸਰ
ਆਫਿਸ ਦਾ ਨਹੀਂ
ਪੁਲਿਸ ਗੱਲਾਂ ਕਰੇ ਕਰਦੇ ਆ ਤੁਸੀਂ ਯਾਰ।
ਨਹੀਂ ਨਹੀਂ, ਉਹਦਾ ਪਰਚਾ ਤਾਂ ਬਣਦਾ ਹੀ ਆ ਨਾ, ਲਾਇਸੈਂਸ ਦੇਖਣ ਦਾ ਪੱਤਰ ਬਣਦਾ
ਨਹੀਂ ਸਰ, ਤੁਸੀਂ ਸਰ ਇੱਕ ਮਿੰਟ ਗੱਲ ਤਾਂ ਦੱਸ ਦਿਓ ਸਰ,
ਗੱਲ ਤਾਂ ਦੱਸ
ਪ੍ਰਸ਼ਾਸਨ ਦਾ।
ਤੁਹਾਡੇ ਏਰੀਆ ਦੇ ਵਿੱਚ ਆ ਬਿਨਾਂ ਲਾਇਸੈਂਸ ਤੋਂ।
ਦੇਖ ਸਕਦੇ ਹੋ ਮੌਕੇ ਤੇ ਪ੍ਰਸ਼ਾਸਨ
ਕਿਵੇਂ
ਇੱਕ ਮਿੰਟ, ਉਹਨਾਂ ਨੇ ਟਾਈਮ ਲਿਆ ਹੋਊਗਾ ਤਿੰਨ ਵਜੇ ਦਾ,
ਮੈਡਮ,
ਹੂੰ
ਜਿਹੜਾ ਸਾਡੀ ਬਣਦੀ ਕਾਰਵਾਈ ਹੈ, ਠੀਕ ਹੈ।
ਚਲੋ ਟਾਈਮ ਲਿੱਤਾ ਮੈਡਮ।
ਅਸੀਂ ਇੱਕ ਸੌ ਬਾਰਾਂ ਸਾਡਾ ਕੰਮ ਹੈ।
ਨਹੀਂ ਮੈਡਮ, ਉਹਦਾ ਤੁਹਾਨੂੰ ਤੁਹਾਨੂੰ ਸ਼ਿਕਾਇਤ ਸ਼ਿਕਾਇਤ ਕੀ ਆਈ ਤੁਹਾਨੂੰ ਮੈਡਮ ਉਹਦਾ?
ਇੱਕ ਮਿੰਟ ਭਾਜੀ, ਸਾਨੂੰ ਸ਼ਿਕਾਇਤ ਇੱਕ ਸੌ ਬਾਰਾਂ ਤੇ ਕਾਲ ਆਈ,
ਜੀ।
ਹੂੰ ਹੂੰ
ਅਸੀਂ ਪੀਸੀਆਰ ਆ, ਠੀਕ ਹੈ ਜੀ, ਕੋਈ ਥਾਣੇ 'ਚ ਉਹਦੀ ਪੀਸੀਆਰ ਡਿਊਟੀ ਹੈ ਸਾਡੀ।
ਹੂੰ ਹੂੰ ਜੀ ਜੀ।
ਸਾਨੂੰ ਇੱਕ ਸੌ ਬਾਰਾਂ ਦੀ ਜਦੋਂ ਐਮਰਜੈਂਸੀ ਕਾਲ ਆਉਂਦੀ ਹੈ, ਅਸੀਂ ਉੱਥੇ ਪਹੁੰਚਦੇ। ਸਾਨੂੰ ਭਾਈ ਨੇ ਕਾਲ ਕੀਤੀ ਵੀ ਸਾਡੇ ਨਾਲ ਇਹ ਪ੍ਰੋਬਲਮ, ਅਸੀਂ ਜਦੇ ਪਹੁੰਚ ਗਏ।
ਮਤਲਬ ਤੇ ਤੁਸੀਂ ਪੀਸੀਆਰ ਟੀਮ ਤੇ ਆਈਓ ਸਾਹਿਬ ਨੂੰ ਨਹੀਂ ਬੁਲਾਇਆ ਤੁਸੀਂ ਮੌਕੇ ਤੇ?
ਹਾਂਜੀ ਹਾਂਜੀ ਹਾਂਜੀ, ਹੁਣ ਆਈਓ ਸਾਹਿਬ, ਹੁਣ ਉੱਥੇ ਜਾਵਾਂਗੇ ਅਸੀਂ। ਇਹ ਤਿੰਨ ਵਜੇ ਦਾ ਟਾਈਮ ਦਿੱਤਾ ਭਾਜੀ ਨੂੰ, ਉੱਥੇ ਆਪਣਾ
ਹੂੰ
ਹੂੰ
ਪਰਚਾ ਦੇਣ, ਜੋ ਵੀ ਦੇਣਾ,
ਹੂੰ ਹੂੰ
ਹੂੰ
ਤੇ ਆਪਣੇ ਉੱਥੇ ਜਾ ਕੇ ਲਿਖਤੀ ਕੰਪਲੇਂਟ ਕਰਨ।
ਮੈਡਮ, ਕਿਹੜਾ
ਹੂੰ
ਸਾਡਾ ਕੰਮ ਸੀ ਮੌਕੇ ਤੇ ਆਉਣਾ, ਅਸੀਂ ਮੌਕੇ
ਆਫਿਸ ਵਾਲਾ, ਕੀ ਨਾਮ?
ਹੂੰ
ਤੇ ਪਹੁੰਚੇ।
ਇਮੀਗ੍ਰੇਸ਼ਨ ਵਾਲਾ ਕਿਹੜਾ ਹੈ ਜੀ, ਕਿਹੜੀ ਜਗ੍ਹਾ ਜੀ?
ਪਹੁੰਚੇ ਜੀ, ਮੌਕੇ ਤੇ ਪਹੁੰਚੇ ਹੈਗੇ,
ਪਵਨ ਪਵਨਦੀਪ ਭਾਜੀ, ਇਹ ਭਾਜੀ ਨੂੰ ਪੁੱਛੋ ਜੀ,
ਹੂੰ
ਨਹੀਂ,
ਆਪਾਂ
ਪਹੁੰਚੇ ਮੌਕੇ ਤੇ
ਕਿਹੜੀ ਜਗ੍ਹਾ ਮੈਡਮ ਹੈ, ਕਿਹੜੀ
ਇਹ ਭਾਜੀ ਨੂੰ ਦੱਸੋ ਅਸੀਂ
ਪਹੁੰਚੇ ਪਹੁੰਚੇ
ਜਗ੍ਹਾ ਹੈ, ਕਿਹੜੀ ਜਗ੍ਹਾ ਹੈ ਦਫ਼ਤਰ ਇਹਨਾਂ ਦਾ?
ਮੌਕੇ ਤੇ ਪਹੁੰਚੇ। ਹਾਂਜੀ, ਇਹ ਵਾ ਵਾਕ ਮਾਲ ਆ, ਵਾਕ ਮਾਲ ਆ, ਐਮਬੀਟੀ ਦੇ ਕੋਲ।
ਹਾਂਜੀ। ਅੱਛਾ, ਐਮਬੀਡੀ ਦੇ ਕੋਲ ਹੈ।
ਤੇ ਬਾਕੀ ਭਾਜੀ ਜੋ ਵੀ ਹੈ ਤੁਸੀਂ
ਇਮੀਗ੍ਰੇਸ਼ਨ ਦਫ਼ਤਰ ਦਾ ਨਾਮ ਪਤਾ ਮੈਡਮ ਕੀ ਹੈ ਵੈਸੇ?
ਭਾਜੀ ਨਹੀਂ, ਕਿਉਂਕਿ ਸਾਨੂੰ ਇੱਕ ਸੌ ਬਾਰਾਂ ਦੀ ਕਾਲ ਆਈ, ਅਸੀਂ
ਭਾਜੀ ਹੁਣ ਇਹ ਕੱਲ ਦਾ ਟਾਈਮ ਮੰਗ ਰਹੇ ਆ ਵੀ ਥਾਣੇ
ਅੱਛਾ, ਠੀਕ ਹੈ,
ਮੌਕੇ ਤੇ ਪਹੁੰਚੇ, ਠੀਕ
ਆਵਾਂਗੇ,
thank you ma'am.
ਹੈ ਜੀ।
ਫੇਰ ਕੋਈ ਸੋਲੂਸ਼ਨ।